ਆਪਣੇ ਚੈਨਲ ਦੇ ਉੱਤੇ ਹੈਗਾ ਮਿੱਤਰੋ ਸਵਾਗਤ। ਅੱਜ ਪਿੰਡ ਭਾਗੀਬਾਂਦਰ ਪਿੰਡ ਭਾਗੀਬਾਂਦਰ ਪਹੁੰਚੇ ਆਪਾਂ ਤੇ ਬਾਈ ਦਵਿੰਦਰ, ਜਿਹਨੇ ਜਾਨਵਰ ਮੰਨ ਲਓ ਬੜੇ ਸ਼ੌਂਕ ਦੇ ਨਾਲ ਰੱਖੇ ਹੋਏ ਨੇਗੇ। ਕਹਿੰਦੇ ਵੀ ਸ਼ੌਂਕ ਹੁੰਦਾ ਨਾ, ਸ਼ੌਂਕ ਆਪਦੇ ਆਪ ਵਿੱਚ ਬਹੁਤ ਵੱਡੀ ਗੱਲ ਹੈ। ਸ਼ੌਂਕ ਤੋਂ ਬਗੈਰ ਕੋਈ ਵੀ ਕੰਮ ਨਹੀਂ ਹੁੰਦਾ। ਪਹਿਲਾਂ ਜਿਵੇਂ ਆਪਾਂ ਕਿੰਨੇ ਘੋੜੀਆਂ ਵਾਲੇ ਬਾਈ ਨੂੰ ਮਿਲਿਆ, ਉੱਥੇ ਵੀ ਉਹਨਾਂ ਨੇ ਇਹੀ ਗੱਲ ਮੇਨ ਰੱਖੀ ਹੈ ਵੀ ਸ਼ੌਂਕ ਹੈ ਜਿਹੜਾ, ਸ਼ੌਂਕ ਤੋਂ ਬਗੈਰ ਕੋਈ ਵੀ ਕਿੱਤਾ ਬੰਦਾ ਕਰ ਨਹੀਂ ਸਕਦਾ। ਜੇ ਸ਼ੌਂਕ ਹੈ ਦਿਲ ਦੇ ਅੰਦਰ ਤਾਂ ਹੀ ਉਹ ਕੰਮ ਕਰ ਸਕਦਾ ਹੈ। ਬਾਈ ਦਵਿੰਦਰ ਨੂੰ ਪੁੱਛਾਂਗੇ ਆਪਾਂ ਵੀ ਕਿੰਨੇ ਸੰਨ ਦੇ ਵਿੱਚ ਬਾਈ ਨੂੰ ਸ਼ੌਂਕ ਪਿਆ ਤੇ ਕਿਵੇਂ ਕਿਵੇਂ ਬਾਈ ਵੈਰਾਈਟੀਆਂ ਆਪਦੀਆਂ ਜਿਹੜੀਆਂ ਜਾਨਵਰਾਂ ਦੀਆਂ ਵੈਰਾਈਟੀਆਂ ਬਾਰੇ ਆਪਾਂ ਨੂੰ ਦੱਸਣਗੇ ਵੀ ਕਿਹੜੀਆਂ ਕਿਹੜੀਆਂ ਨਸਲਾਂ ਇਹਨਾਂ ਕੋਲੇ ਹੈਗੀਆਂ ਨੇਗੀਆਂ ਤੇ ਕਿਹੜੀਆਂ ਕਿਹੜੀਆਂ ਨਸਲਾਂ ਇੱਥੋਂ ਅਵੇਲੇਬਲ ਬਾਈ ਤੋਂ ਲੈ ਕੇ ਜਾ ਸਕਦੇ ਨੇ। ਬਾਈ ਦਵਿੰਦਰ, ਤੁਹਾਡਾ ਹੈਗਾ ਚੈਨਲ ਦੇ ਉੱਤੇ ਸਵਾਗਤ।
ਹਾਂਜੀ, ਧੰਨਵਾਦ ਜੀ।
ਤੇ ਤੁਹਾਡੇ ਕੋਲ ਬਾਈ ਹੁਣ ਕਿੰਨੀਆਂ ਨਸਲਾਂ ਨੇ ਇਸ ਟਾਈਮ ਬਾਈ?
ਹੁਣ ਇਸ ਟਾਈਮ ਹੈਗੀਆਂ ਜੀ ਪੰਦਰਾਂ ਕੁ ਨਸਲਾਂ।
ਪੰਦਰਾਂ ਨਸਲਾਂ ਦੇ ਲਗਭਗ ਜੇ ਹੈਗੀਆਂ ਤੁਹਾਡੇ ਕੋਲ ਮੰਨ ਲਓ।
ਹਾਂਜੀ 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 ਹਾਂਜੀ।
ਤੇ ਜਦੋਂ ਆਪਾਂ ਬਾਈ ਜੀ ਜਾਨਵਰਾਂ ਦੇ ਕੋਲੇ ਜਾਵਾਂਗੇ, ਸਾਨੂੰ ਦੱਸੋਗੇ ਥੋੜਾ ਬਰੀਕੀ ਚ ਵੀ ਕਿਹੜੀਆਂ ਕਿਹੜੀਆਂ ਨਸਲਾਂ ਸਾਡੇ ਕੋਲ ਹੈਗੀਆਂ ਨੇ ਤੇ ਕਿਹੜੀਆਂ ਕਿਹੜੀਆਂ ਨਸਲਾਂ ਆਪਾਂ ਲੈ ਕੇ ਜਾ ਰਹੇ ਹਾਂ।
ਹਾਂ ਹਾਂਜੀ ਹਾਂਜੀ ਨਾ ਨਾ ਦੱਸ ਦਾਂਗੇ। ਹਾਂਜੀ।
ਦਵਿੰਦਰ ਬਾਈ, ਤੁਹਾਨੂੰ ਸ਼ੌਂਕ ਕਿਹੜੇ ਸੰਨ ਦੇ ਵਿੱਚ ਪਿਆ, ਕਿੰਨੇ ਸਾਲ ਹੋ ਗਏ ਨੇ?
ਇਹ ਤਾਂ ਜੀ ਮਤਲਬ ਊਂ ਤਾਂ ਬਚਪਨ ਤੋਂ ਹੀ ਹੈ ਜੀ, ਉਦੋਂ ਮਤਲਬ ਜਾਨਵਰ ਘੱਟ ਹੁੰਦੇ ਸੀਗੇ, ਬੜਾ ਕੁੱਤੇ ਕੁੱਤਿਆਂ ਦਾ ਸ਼ੌਂਕ ਸੀਗਾ ਬਚਪਨ ਤੋਂ ਜਿਵੇਂ ਐਵੇਂ।
ਅੱਛਾ ਬਾਈ, ਅੱਛਾ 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 ਬਾਈ, ਠੀਕ ਹੈ,
ਹਾਂ, ਇਹ ਜਾਨਵਰਾਂ ਦਾ ਵੀ ਸੀਗਾ, ਇਹ ਘੱਟ ਸੀਗੇ ਜੀ ਥੋੜ੍ਹੇ ਜਿਹੇ।
ਠੀਕ ਹੈ ਬਾਈ।
ਹਾਂਜੀ ਹਾਂਜੀ ਬਾਈ।
ਮੰਨ ਲਓ ਬਾਈ ਕਹਿੰਦਾ ਵੀ ਸ਼ੌਂਕ ਤਾਂ ਮੈਨੂੰ ਹੈਗਾ ਨਾ ਜਨਮ, ਮੰਨ ਲਓ ਜਨਮ ਤੋਂ ਹੀ, ਜਿਵੇਂ ਪਹਿਲਾਂ ਕਹਿੰਦਾ ਪਿੱਠ ਕੁੱਤਿਆਂ ਦਾ ਬਾਰੇ ਸ਼ੌਂਕ ਸੀ ਜ਼ਿਆਦਾ, ਤੇ ਕੁਛ ਬਾਈ ਨੇ ਹੁਣ ਨਸਲਾਂ ਕੁੱਤੇ ਦੀ ਵੀ ਹੈਗੀ ਆ ਬਾਈ ਕੋਲ, ਮੈਂ ਨਿਗਾਹ ਮਾਰੀ ਆ ਹੁਣ ਸਾਰ।
ਹਾਂਜੀ ਹਾਂਜੀ
ਤੇ ਕਬੂਤਰ ਵੀ ਬਾਈ ਨੇ ਥੋੜ੍ਹੇ ਸ਼ੌਂਕ ਨੇ ਰੱਖੇ ਹੋਏ ਨੇ, ਜਿਵੇਂ ਆਪਾਂ ਕਬੂਤਰ ਬਾਈ ਦੇ ਕਿੰਨੇ ਵੀਡੀਓ ਹੋਈਆਂ ਨੇ ਆਪਣੀਆਂ ਹਨਾ। ਤੇ ਬਾਈ ਆਪਾਂ ਨੂੰ ਨੇੜੇ ਜਾ ਕੇ ਨਜ਼ਦੀਕੀ ਦੇ ਵਿੱਚ ਬਰੀਕੀ ਦੇ ਵਿੱਚ ਦੱਸੂਗਾ ਵੀ ਬਾਈ ਕੋਲੇ ਕਿਹੜੀਆਂ ਨਸਲਾਂ ਅਵੇਲੇਬਲ ਨੇ ਤੇ ਇੱਥੋਂ ਖਰੀਦ ਕੇ ਵੀ ਲਿਜਾ ਸਕਦੇ ਨੇ, ਬਾਈ ਇਹ ਦੱਸੂਗਾ। ਕਿਉਂਕਿ ਪਹਿਲਾਂ ਬਾਈ ਕੋਲੇ ਆ ਰਹੇ ਸੀਗੇ ਪਹਿਲਾਂ ਬਾਹਰੋਂ ਖਰੀਦਣ ਵਾਸਤੇ, ਵੀਹ ਕੁ ਮਿੰਟ ਅਸੀਂ ਵੇਟ ਕਰੀ, ਵੀਡੀਓ ਬਣਾਉਣ ਆਏ ਸੀ ਮੈਂ ਤੇ ਉਸ਼ਨ, ਤੇ ਉਹ ਬਾਈ ਦੱਸੂਗਾ ਕੱਲੀ ਕੱਲੀ ਮੰਨ ਲਓ ਕਿਸਮ ਵੀ ਕਿਹੜੀਆਂ ਕਿਹੜੀਆਂ ਕਿਸਮਾਂ ਬਾਈ ਕੋਲੇ ਹੁਣ ਹੈਗੀਆਂ ਨੇ, ਤੇ ਮੰਨ ਲਓ ਅਵੇਲੇਬਲ ਹੋਣਗੀਆਂ ਸਾਰੀਆਂ, ਰੇਟ ਮੌਕੇ ਦੇ ਹੋਣਗੇ। ਬਾਈ ਕਹਿੰਦਾ ਰੇਟ ਆਪਾਂ ਨਹੀਂ ਦੱਸਣੇ ਕਿਉਂਕਿ ਰੇਟ ਮੌਕੇ ਦੇ ਹੋਣਗੇ। ਜਿਵੇਂ ਇਸ ਚੀਜ਼ ਦੇ ਵਿੱਚ ਕਿਉਂਕਿ ਜਦੋਂ ਕੋਈ ਵੀ ਕਿੱਤਾ ਕਰਦਾ ਨਾ, ਕਹਿੰਦੇ ਲਾਸ ਵੀ ਬੜਾ ਹੁੰਦਾ। ਜਿਵੇਂ ਰਾਤ ਬਾਈ ਕੁਛ ਜਾਨਵਰ ਲਿਆਇਆ ਸੀ, ਬਾਈ ਨੂੰ ਲਾਸ ਹੋਇਆ, ਬੜਾ ਦੁੱਖ ਹੋਇਆ ਬਾਈ ਇਹ ਦੇਖ ਕੇ, ਕਹਿੰਦਾ ਵੀ ਜਾਨਵਰਾਂ ਦਾ ਕੁਛ ਲਾਸ ਵੀ ਹੋ ਗਿਆ, ਕਿਉਂਕਿ ਜਦੋਂ ਬਾਹਰੋਂ ਲਿਆਉਂਦੇ ਖਰਚਾ ਵੀ ਪੈਂਦਾ ਜਾਨਵਰਾਂ ਤੇ ਹਨਾ, ਖਰਚਾ ਵੀ ਪੈਂਦਾ, ਲਾਸ ਵੀ ਪੈਂਦਾ।
ਹਾਂਜੀ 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 ਬਾਈ।
ਕਹਿੰਦੇ ਕਿੱਤੇ ਦੇ ਵਿੱਚ ਲਾਸ ਤਾਂ ਹਰੇਕ ਦੇ ਵਿੱਚ ਹੈਗਾ, ਪਰ ਕਿੱਤਾ ਕਿ ਸ਼ੌਂਕ ਨਹੀਂ ਉਹ ਕੀਤਾ ਜਾਂਦਾ।
ਹਾਂਜੀ ਹਾਂਜੀ।
ਬਾਈ ਦਵਿੰਦਰ, ਹੁਣ ਆਪਾਂ ਤੁਹਾਡੇ ਜਾਨਵਰਾਂ ਦੀ ਵੀਡੀਓ ਸ਼ੂਟ ਕਰਾਂਗੇ ਤੇ ਸਾਨੂੰ ਨਸਲਾਂ ਬਾਰੇ ਜ਼ਰੂਰ ਦੱਸਿਓ ਵੀ ਕਿਹੜੀਆਂ ਕਿਹੜੀਆਂ ਤੁਹਾਡੇ ਕੋਲ ਨਸਲਾਂ ਹੈਗੀਆਂ ਨੇ, ਕਿਉਂਕਿ ਤੁਹਾਨੂੰ ਇਸ ਚੀਜ਼ ਬਾਰੇ ਬਰੀਕੀ ਜ਼ਿਆਦਾ ਜਾਣਕਾਰੀ ਹੈਗੀ ਹੈ ਨਾ ਬਾਈ।
ਨਾ ਨਾ ਦੱਸ ਦਿੰਦੇ ਹੂੰ। ਹਾਂਜੀ ਹਾਂਜੀ ਬਾਈ।
ਤੇ ਚੱਲਦੇ ਹਾਂ ਬਾਈ ਆਪਾਂ ਤੁਹਾਡੇ ਮੰਨ ਲਓ ਸ਼ੈੱਡ ਕਨੀ ਚੱਲਦੇ ਹਾਂ, ਆਜੋ।
ਹਾਂਜੀ ਹਾਂਜੀ।
ਹੁਣ ਬਾਈ ਦਵਿੰਦਰ, ਤੁਸੀਂ ਕੱਲੀਆਂ ਕੱਲੀਆਂ ਨਸਲਾਂ ਬਾਰੇ, ਜਿਵੇਂ ਆਪਣਾ ਕੈਮਰਾਮੈਨ ਵੀ ਨਾਲ ਦੀ ਨਾਲ ਦਿਖਾਊਗਾ ਵੀ ਕਿਹੜੀਆਂ ਕਿਹੜੀਆਂ ਨਸਲਾਂ ਤੁਹਾਡੇ ਕੋਲ ਹੈਗੀਆਂ ਨੇ, ਕੈਮਰਾ ਉਧਰ ਨੂੰ ਜਾਊਗਾ ਹਨਾ।
ਹਾਂਜੀ ਹਾਂਜੀ ਬਾਈ।
ਤੇ ਤੁਸੀਂ ਬਾਈ ਦਵਿੰਦਰ ਥੋੜ੍ਹੀ ਜਿਹੀ ਬਰੀਕੀ ਸਾਨੂੰ ਜਾਣਕਾਰੀ ਜ਼ਰੂਰ ਦਿਓ, ਕਿਉਂਕਿ ਤੁਹਾਡੇ ਕੋਲੇ ਦੱਸਿਆ ਵੀ ਬਾਹਰੋਂ ਬਹੁਤ ਗਾਹਕ ਆਉਂਦੇ ਨੇ ਨਾ, ਬਾਪੂ ਜੀ ਨਾਲ ਗੱਲ ਹੋਈ ਹੈ, ਕਹਿੰਦੇ ਵੀ ਵਧੀਆ ਗਾਹਕ ਸਾਨੂੰ ਵਧੀਆ ਪੈਂਦਾ ਬਾਹਰੋਂ, ਤੇ ਬਾਕੀ ਮਿਹਨਤ ਵੀ ਕਰ ਰਹੇ ਹੋ ਤੁਸੀਂ ਹਨਾ, ਤਿੰਨ ਚਾਰ ਸਾਲ ਤੋਂ ਲਗਾਤਾਰ ਮਿਹਨਤ ਕਰ ਰਹੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਹਿੰਦੇ ਵੀ ਕੋਈ ਵੀ ਫਲ ਜਦੋਂ ਲੱਗਦਾ ਤਾਂ ਮਿਹਨਤ ਨੂੰ ਲੱਗਦਾ ਬਾਈ ਹਨਾ।
ਹਾਂਜੀ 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 ਬਾਈ।
ਤੇ ਬਾਈ ਤੁਸੀਂ ਇੱਧਰੋਂ ਦੱਸਣਾ ਸਟਾਰਟ ਕਰ ਦਿਓ ਤੇ ਸਾਨੂੰ ਸਾਰੀਆਂ ਨਸਲਾਂ ਬਾਰੇ ਜ਼ਰੂਰ ਤੁਸੀਂ ਬਰੀਕੀ ਦੇ ਨਾਲ ਦੱਸੋ ਤੇ ਜਦੋਂ ਕੋਈ ਵੀ ਤੁਹਾਡਾ ਮੰਨ ਲਓ ਸਾਡੇ ਚੈਨਲ ਨੂੰ ਦੇਖ ਕੇ ਕੋਈ ਤੁਹਾਡੇ ਕੋਲ ਬਾਈ ਆਵੇ ਤਾਂ ਉਹਨੂੰ ਸਮੱਸਿਆ ਨਾ ਆਵੇ, ਵੀ ਉਹਨੂੰ ਨਸਲ ਦੇ ਬਾਰੇ ਤੁਸੀਂ ਬਰੀਕ ਜੇ ਦੱਸੋ ਜਮਾ।
ਹਾਂਜੀ। ਹਾਂ, ਆਪਣੇ ਕੋਲ ਟਰਕੀ ਮਿਲ ਜਾਣਗੇ ਜੀ, ਚਕੋਰਾਂ ਮਿਲ ਜਾਣਗੀਆਂ, ਚਕੋਰਾਂ 'ਚ ਰੰਗ ਮਿਲ ਜਾਣਗੇ, ਟਰਕੀਆਂ 'ਚ ਰੰਗ ਮਿਲ ਜਾਣਗੇ, ਬਤਕਾਂ 'ਚ ਰੰਗ ਮਿਲ ਜਾਣਗੇ, ਖਾਕੀ ਕੈਂਬਲ ਮਿਲ ਜੂ, ਰਾਜਹੰਸ ਮਿਲ ਜੂ, ਮਸਕੂਬੀ ਵੀ ਹੁੰਦੀ ਆ, ਵਾਈਟ ਪਿਕਨ ਇਸ ਟਾਈਮ ਹੈ ਨਹੀਂ ਗੀ, ਉਹ ਵੀ ਹੁੰਦੀ ਆ, ਸਾਰੀ ਨਸਲਾਂ ਆਪਣੇ ਕੋਲੇ।
ਠੀਕ ਹੈ ਬਾਈ। ਅੱਛਾ ਬਾਈ। ਅੱਛਾ ਬਾਈ। ਠੀਕ ਹੈ, ਮਾੜਾ ਨੇੜੇ ਹੋ ਜਾਓ। ਠੀਕ ਹੈ ਜੀ।
ਹਾਂਜੀ, ਆਹ ਦਿਖਾ ਦਿਓ ਟਰਕੀ ਇੱਧਰ, ਇਹ ਟਰਕੀ ਹੈ ਜੀ।
ਅੱਛਾ, ਇਹ ਹੈ ਟਰਕੀ ਬਾਈ। ਠੀਕ ਹੈ।
ਹਾਂਜੀ ਹਾਂਜੀ।
ਇਹਦੇ ਵਿੱਚ ਵੀ ਬਾਈ ਅੱਗੇ ਜਾ ਕੇ ਨਸਲਾਂ ਹੋਣਗੀਆਂ ਟਰਕੀ ਦੇ ਵਿੱਚ?
ਹਾਂ, ਇਹ 'ਚ ਰੰਗ ਆ ਜਾਂਦੇ ਜੀ, ਰੰਗ ਆ ਜਾਂਦੇ ਜੀ। ਜਿਵੇਂ ਆਹ ਕਾਲੇ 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 ਚਕੋਰ ਆ ਗਈ, ਆਹ ਸੀਲ ਚ ਮੁਰਗੀ ਆ ਗਈ, ਆਹ ਲੱਗੇ ਕਬੂਤਰ ਆ ਗਏ ਇੱਧਰ।
ਅੱਛਾ ਬਾਈ, ਕਲਰ ਦੇ ਵਿੱਚ ਵੀ ਆ ਜਾਂਦੇ ਆ। ਅੱਛਾ ਬਾਈ। ਅੱਛਾ ਬਾਈ, ਓਕੇ ਬਾਈ। ਲੱਕੇ ਕਬੂਤਰ ਆ ਗਏ ਨਾ।
ਹਾਂਜੀ ਹਾਂਜੀ।
ਬਾਈ ਨੇ ਆਪਾਂ ਦੇਖਿਆ ਪਹਿਲਾਂ ਉਹ ਕਬੂਤਰ ਵੀ ਰੱਖੇ, ਕਹਿੰਦਾ ਲੱਕੇ ਕਬੂਤਰ ਨੇ ਬਾਈ ਕਹਿੰਦਾ ਇਹ।
ਤੇ ਆਹ ਸੀਲ ਮੁਰਗੀ ਆ ਗਈ ਇੱਧਰ।
ਅੱਛਾ ਬਾਈ।
ਹੋਰ ਦਿਖਾ ਦਿੰਦਾ, ਇੱਧਰ ਆ ਬ੍ਰਹਮਾ ਆ ਗਏ ਜੀ।
ਠੀਕ ਹੈ ਜੀ। ਹਾਂ, ਥੋੜੀ ਜਲਦੀ ਖੋਲ ਕੇ ਦਿਖਾ ਦਿਆ ਕਰੋ।
ਹਾਂਜੀ
ਬਾਡਾ ਬਾਈ ਯਾਰ, ਨਾਲ ਦੀਆਂ ਬੰਦ ਕਰ ਦਿਆ ਕਰੋ, ਕਿਉਂਕਿ ਬਾਈ ਜਦ ਜਾਨਵਰ ਬਾਹਰ ਨਿਕਲਣ ਦਾ ਡਰ ਰਹਿੰਦਾ ਹੈ ਨਾ।
ਹਾਂਜੀ ਹਾਂਜੀ। ਤੇ ਆਹ ਲੱਗੇ ਕਬੂਤਰ ਆ ਗਏ ਜੀ,
ਆਹ ਲੱਕੇ ਕਬੂਤਰ ਬਾਈ ਨੇ ਸ਼ੌਂਕ ਦੇ ਨਾਲ, ਲੱਕੇ ਕਬੂਤਰ ਕਿੰਨੇ ਸੋਹਣੇ ਲੱਗਦੇ ਆ।
ਜਮਾ ਸਿਰੇ ਵਾਲੇ ਜੀ। ਇਹ ਆਪਦੇ ਆਪਦੇ ਰੱਖੇ ਹੋਏ ਜੀ, ਇਹ ਸੇਲ ਨਹੀਂ ਕਰਨੇ ਆਪਾਂ, ਇਹ ਸ਼ੌਂਕ ਵਾਲੇ ਸੇਲ ਵਾਲੇ ਇੱਧਰ ਹੈਗੇ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਇਹਦੇ ਸ਼ੌਂਕ ਵਾਲੇ ਮੰਨ ਲਓ ਹਨਾ, ਵੀ ਤਾਂ ਬਾਈ ਕਹਿੰਦਾ ਮੈਂ ਸ਼ੌਂਕ ਨਹੀਂ ਰੱਖੇ ਹੋਏ ਨੇ, ਕਿਉਂਕਿ ਕਬੂਤਰ ਤਾਂ ਜਿਹੜੇ ਕਬੂਤਰ ਮੰਨ ਲਓ ਰੱਖਦੇ ਨੇ ਉਹਨਾਂ ਨੂੰ ਪਤਾ ਵੀ ਸ਼ੌਂਕ ਕਿੰਨੇ ਕਿਵੇਂ ਰੱਖੇ ਜਾਂਦੇ ਨੇ।
ਹਾਂਜੀ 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 ਬਾਈ, ਆ ਗਏ ਜੀ।
ਆ ਵੀ ਲੱਕੇ ਕਬੂਤਰ ਆ ਜਾਂਦੇ ਬਾਈ।
ਹਾਂਜੀ ਹਾਂਜੀ
ਇਹ ਹੈਗਾ ਸ਼ੌਂਕ ਦੀ ਗੱਲ ਭਰਾਵੋ, ਇਹ ਸ਼ੌਂਕ ਹੈ, ਸ਼ੌਂਕ ਬੜੀ ਮਹਿੰਗੀ ਚੀਜ਼ ਹੈ।
ਹਾਂਜੀ। ਇੱਧਰ ਤਾਂ ਇਹ ਸੀਲ ਮੁਰਗੀ ਆ ਗਈ ਜੀ।
ਅੱਛਾ ਬਾਈ।
ਹਾਂਜੀ ਹਾਂਜੀ।
ਬੱਚੇ ਆ ਕੱਢੀ ਬੈਠੀ ਹੈ।
ਠੀਕ ਹੈ ਬਾਈ। ਤੇ ਇਹਨਾਂ ਦੇ ਵਿੱਚ ਵੀ ਬਾਈ ਜਿਵੇਂ ਆਪਾਂ ਤੁਹਾਡੇ ਹਨਾ ਮੰਨ ਲਓ ਜਾਨਵਰ ਨੇ ਹਨਾ, ਬਹੁਤ ਜ਼ਿਆਦਾ ਵੈਰਾਈਟੀਆਂ ਹੋਣਗੀਆਂ ਵਿੱਚ ਵੀ ਇਹਦੇ ਅੱਗੇ ਜਾ ਕੇ।
ਆਹ ਰੰਗ ਆ ਗਏ ਜੀ, ਆਹ ਰੰਗ, ਆਹ ਇਹਦੇ ਰੰਗ ਆ ਜਾਂਦੇ ਜੀ।
ਅੱਛਾ ਬਾਈ।
ਆਹ ਰੰਗ ਆ ਗਿਆ
ਇੱਧਰ ਨੂੰ
ਠੀਕ ਹੈ।
ਇੱਧਰ ਨੂੰ ਆਏ ਆ ਜਾਓ ਜੀ, ਇੱਧਰ ਨੂੰ ਹੋ ਜਾਓ, ਐਂ ਲੰਘ
ਬਲੈਕ ਵਾਈਟ ਆ ਗਿਆ, ਕਰੀਮੀ ਵਾਈਟ ਆ ਗਿਆ ਜੀ।
ਠੀਕ ਹੈ ਬਾਈ।
ਜਾਣਗੇ ਜੀ, ਐਂ ਹੋ ਜਾਓ ਐਂ।
ਹਾਂ, ਮੈਂ ਉਧਰੋਂ
ਹਾਂ ਹਾਂ।
ਹਾਂ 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 ਟੱਪ
ਤੇਰਾ ਟੱਪ ਜਾਣਗੇ ਨਾ।
ਉਹ ਕਰ ਦਿੰਦੇ ਆ
ਜਾਣਗੇ, ਹਾਂ।
ਲਤਾ ਬਾਗ ਬਾਹਰ ਉਧਰ ਹੀ ਵਗ ਜੀ, ਇੱਧਰੋਂ ਮੈਂ ਕਰ ਦਿੰਦਾ ਕੋਈ ਨਹੀਂ।
ਬਾਈ ਦਵਿੰਦਰ ਨੇ ਦੱਸਿਆ ਵੀ ਸਾਡੇ ਕੋਲੇ ਨਸਲਾਂ ਵੀ ਕਾਫੀ ਨੇ ਤੇ ਢਾਈ ਤਿੰਨ ਸੌ ਜਾਨਵਰ।
ਹਾਂਜੀ ਹਾਂਜੀ ਬਾਈ।
ਇਹ ਕਹਿੰਦਾ ਬਾਈ ਕਹਿੰਦਾ ਵੀ ਜੇ ਕੋਈ ਬੰਦਾ ਅਵੇਲੇਬਲ ਹੈਗਾ ਸਾਡੇ ਕੋਲੇ, ਜੇ ਬੰਦਾ ਕੋਈ ਖਰੀਦਣਾ ਚਾਹੁੰਦਾ ਹੈ ਨਾ ਬਾਈ, ਤੁਹਾਡੇ ਕੋਲ ਲਗਭਗ ਸਾਰੀਆਂ ਨਸਲਾਂ ਤਿਆਰ ਨੇਗੀਆਂ।
ਹਾਂ, ਇਹ ਤਾਂ ਨਹੀਂ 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 ਇਹ ਤਾਂ ਬਾਈ ਆਡਾ ਮੁਰਗੀ ਦਾ ਆਡਾ ਪਰੇ ਆ ਉਹਦਾ।
ਅੱਛਾ ਬਾਈ।
ਹਾਂ, ਉਹਦਾ ਪਰਲੇ ਚ ਆ ਗਈ। ਨਹੀਂ, ਇਹ ਤਾਂ ਫੈਂਸੀ ਫੈਂਸੀ ਚ ਇਹਦੇ ਚ ਆ ਗਈ ਬਾਈ, ਜਿਵੇਂ ਟਰਕੀ ਹੋਵੇ, ਜੇ ਕਿਸੇ ਨੇ ਵੱਧ ਲੈਣੇ ਉਹ ਵੱਧ ਵੀ ਦੇ ਦਾਂਗੇ, ਹਜ਼ਾਰ ਵੀ ਦੇ ਦਾਂਗੇ ਬਾਈ ਇਹਦਾ।
ਠੀਕ ਹੈ ਬਾਈ। ਅੱਛਾ ਬਾਈ। ਠੀਕ ਹੈ ਬਾਈ।
ਹਾਂ, ਚਕੋਰ ਲੈਣੀ ਹੋਵੇ ਚਕੋਰ ਦੇ ਦਾਂਗੇ, ਹਜ਼ਾਰ ਦੇ ਦਾਂਗੇ।
ਠੀਕ ਹੈ ਬਾਈ।
ਹਾਂ ਬਾਈ, ਜਿੰਨੀ ਮਰਜ਼ੀ ਲਿਖਾ ਦੋ।
ਓਕੇ ਭਰਾ। ਹੋਰ ਬਾਈ ਤੁਸੀਂ ਬੱਕਰੀਆਂ ਵੀ ਰੱਖੀਆਂ ਹੋਈਆਂ ਅੰਦਰ ਸ਼ੌਂਕ ਦੇ ਨਾਲ?
ਹਾਂ ਬਈ, ਆਹ ਬੱਕਰਾ ਸ਼ੌਂਕ ਨਾਲ ਰੱਖਿਆ ਹੋਇਆ, ਬੱਕਰੀਆਂ ਆਪਾਂ ਸੇਲ ਕਰ ਦਾਂਗੇ।
ਠੀਕ ਹੈ ਬਾਈ। ਇਹ ਭਰਾ ਤੁਹਾਡੀ ਕਿਹੜੀ ਨਸਲ ਹੈ?
ਹਾਂ, ਬੱਕਰਾ ਰੱਖਿਆ ਹੋਇਆ, ਇਹ ਬਰਬਰੀ ਆ ਬਾਈ।
ਬਰਬਰੀ। ਇਹ ਬਾਈ ਐਂ ਜੇ ਲੱਗਦਾ ਜਿਵੇਂ ਕਿ ਪਹਾੜਾਂ 'ਚ ਫਿਰਦੀ ਜਾਨਵਰ ਦੇਖਦੇ ਆਪਾਂ ਹਨਾ, ਪਹਾੜਾਂ 'ਚ।
ਹਾਂ, ਉਹ ਉਹੀ ਚੀਜ਼ ਆ ਜੀ। ਹਾਂਜੀ ਹਾਂਜੀ
ਬਾਈ ਕਹਿੰਦਾ ਬਰਬਰੀ। ਇਹ ਆਪਾਂ ਨਵੀਂ ਨਸਲ, ਪਹਿਲਾਂ ਤੁਹਾਨੂੰ ਇੱਕ ਦੋ ਆਪਾਂ ਬੱਕਰੀਆਂ ਤੇ ਵੀਡੀਓ ਆਪਣੀਆਂ ਆਈਆਂ ਨੇ ਹਨਾ ਆਪਣੇ ਚੈਨਲ ਦੇ ਉੱਤੇ। ਇਹ ਕਹਿੰਦਾ ਬਰਬਰੀ ਨਸਲ ਹੈ ਭਰਾ, ਕਹਿੰਦਾ ਵੀ ਜਿਵੇਂ ਪਹਾੜਾਂ ਦੇ ਵਿੱਚ ਫਿਰਦੇ ਫਿਲਮਾਂ ਵਿੱਚ ਕਿੰਨੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਆਪਣੀਆਂ।
ਹਾਂਜੀ। ਚਿੱਟੀ ਅੱਖ ਦਾ ਬੱਕਰਾ ਕਹਿੰਦੇ ਜੀ।
ਠੀਕ ਹੈ ਬਾਈ। ਤਾਂ ਸਾਈਡ ਮਾਰ ਦਿਓ। ਚਲੋ ਬਾਈ। ਤੇ ਮੈਂ ਇਕੱਲੀਆਂ ਇਕੱਲੀਆਂ ਜਾਣਗੇ, ਸੋਹਣੀਆਂ ਵੀ ਲੱਗਣਗੀਆਂ।
ਆਪਣੇ ਚੈਨਲ ਤੇ ਫਿਰ ਮਿੱਤਰੋ ਸਵਾਗਤ ਹੈ। ਬਾਈ ਦਵਿੰਦਰ ਜਿਹੜਾ DSP ਦੇ ਨਾਂ ਨਾਲ ਵੀ ਮਸ਼ਹੂਰ ਹੈ ਭਰਾ ਆਪਣਾ, ਹਨਾ, ਕਿਉਂਕਿ ਬਾਹਰ ਬੋਰਡ ਲੱਗਿਆ ਹੋਇਆ ਵੱਡੇ ਰੋਡ ਤੇ, ਆਪਾਂ ਤੁਹਾਨੂੰ ਦਿਖਾਵਾਂਗੇ ਸ਼ੂਟ ਕਰਦਾ ਥੋੜਾ ਜਿਹਾ। ਤੇ ਬਾਈ ਕੋਲੇ ਮੁਰਗੀਆਂ ਤੇ ਮੁਰਗੇ ਲੈਣ ਵਾਸਤੇ ਬਾਈ ਕੋਲੇ ਜੈਤੋ ਤੋਂ ਵੀ ਬਾਈ ਨੂੰ ਮਿਲਣਾ, ਬਾਈ ਆਏ ਹੋਏ ਨੇ ਬੜੀ ਦੂਰੋਂ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ। ਤੇ ਬਾਈ ਤੁਹਾਡੇ ਕੋਲ ਇਹ ਕਿੰਨੇ ਕੁ ਜਾਨਵਰ ਮੰਨ ਲਾ ਅਵੇਲੇਬਲ ਨੇ ਜੇ ਕੋਈ ਬਾਈ ਤੁਹਾਡੇ ਕੋਲ ਲੈਣ ਆਉਂਦਾ ਮੰਨ ਲਓ?
ਕੁਆਂਟੀਟੀ ਤਾਂ ਬਾਈ ਹੋ ਜਾਂਦੀ, ਜਿੰਨੀ ਕਹੋਗੇ ਉਨੀ ਹੋ ਜੂਗੀ।
ਅੱਛਾ ਬਾਈ।
ਹਾਂ ਬਾਈ, ਇੱਥੇ ਲੋਕਲ ਆਪਾਂ ਮੰਨ ਕੇ ਚੱਲ ਪੰਜ ਸੱਤ ਸੌ ਜਾਨਵਰ ਇੱਥੇ ਆਪਣੇ ਕੋਲੇ ਹੁੰਦਾ ਹੀ ਹੈਗਾ। ਵੀ ਕਈ ਵਾਰੀ ਹਾਂ ਵੀ ਫੋਨ ਕਰਕੇ ਆ ਜਾਓ, ਕਈ ਵਾਰੀ ਬਈ ਐ ਸਾਰੀ ਇੱਕਦਮ ਸੇਲ ਵੀ ਹੋ ਜਾਂਦਾ ਹੈਗਾ।
ਠੀਕ ਹੈ ਬਾਈ। ਠੀਕ ਹੈ।
ਹਾਂ ਬਾਈ, ਬਰੀਡਾਂ ਜਿਵੇਂ।
ਓਕੇ ਬਾਈ। ਬਾਈ ਦਵਿੰਦਰ ਨੇ ਦੱਸਿਆ ਵੀ ਬਰੀਡਾਂ ਵੀ ਆਪਣੇ ਕੋਲ ਬੜੀਆਂ ਨੇ, ਤੇ ਕਹਿੰਦਾ ਵੀ ਜਿਹੜੇ ਬਾਹਰੋਂ ਜਾਨਵਰ ਲੈਣ ਆਉਂਦੇ ਨੇ ਬਾਹਰਲੇ ਜ਼ਿਲ੍ਹਿਆਂ ਚੋਂ, ਉਹਨਾਂ ਨੂੰ ਆਪਾਂ ਇੰਨੀ ਕੁ ਰਿਕੁਐਸਟ ਜ਼ਰੂਰ ਕਰਾਂਗੇ ਵੀ ਫੋਨ ਜ਼ਰੂਰ ਕਰਨ ਪਹਿਲਾਂ।
ਹਾਂ ਬਾਈ।
ਜਿਵੇਂ ਪੰਜ ਸੱਤ ਪੰਜ ਚਾਰ ਸੌ ਸਾਡੇ ਕੋਲ ਜਾਨਵਰ ਅਵੇਲੇਬਲ ਹੁੰਦਾ ਹੈ, ਜੇ ਕਿਸੇ ਨੂੰ ਹਜ਼ਾਰ ਜਾਨਵਰ ਚਾਹੀਦਾ ਉਹ ਥੋੜ੍ਹਾ ਫੋਨ ਕਰਕੇ ਆਓ, ਕਿਉਂਕਿ ਬਾਈ ਕਹਿੰਦਾ ਫਿਰ ਆਪਾਂ ਨਾਲ ਦੀ ਨਾਲ ਨੂੰ ਪ੍ਰਬੰਧ ਕਰਕੇ ਤੇ ਹਜ਼ਾਰ ਜਾਨਵਰ ਆਪਾਂ ਨਾਲ ਦੀ ਨਾਲ ਦੇ ਦਿਆਂਗੇ।
ਹਾਂਜੀ ਹਾਂਜੀ। ਹਾਂਜੀ।
ਹੁਣ ਬਾਈ ਵੈਰਾਈਟੀਆਂ ਥੋੜ੍ਹੀਆਂ ਜਿਹੀਆਂ ਦੱਸੋ ਇਹਨਾਂ ਵਿੱਚ, ਵੈਰਾਈਟੀਆਂ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਮੰਨ ਲਓ?
ਇਹ ਇਹ ਚ ਬਾਈ ਇੱਕ ਤਾਂ ਬਲੈਕ ਆਸਟਰਲੋਪ ਫਿਰਦੀ ਆ ਬਾਈ, ਲਾਲ ਕਲੰਗੀ ਵਾਲੀ ਜਿਹੜੀ।
ਅੱਛਾ, ਨੇੜਿਓਂ ਕਹੋ ਦਿਖਾਓ ਜੀ। ਅੱਛਾ ਬਾਈ, ਠੀਕ ਹੈ।
ਹਾਂ ਬਾਈ, ਇੱਕ ਆ ਕੜਕਨਾਥ ਆ, ਕਾਲੀ ਕਲੰਗੀ ਵਾਲੀ ਹੁੰਦੀ ਆ ਸਾਰੀ ਕਾਲੀ।
ਅੱਛਾ, ਕੜਕਨਾਥ ਕਾਲੀ ਕਲੰਗੀ ਵਾਲੀ ਹੈ।
ਹਾਂ ਬਾਈ, ਇੱਕ ਆਰ ਆਈ ਆਰ ਆ ਬਾਈ ਇਹ ਚ।
ਅੱਛਾ ਬਾਈ, ਠੀਕ ਹੈ ਵੀਰੇ।
ਹਾਂਜੀ ਹਾਂਜੀ ਬਾਈ।
ਮੰਨ ਲਓ ਸਾਰੇ ਜਾਨਵਰ ਅਵੇਲੇਬਲ ਹੈਗੇ ਆਪਣੇ ਕੋਲ, ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈ ਨਾ?
ਹਾਂ ਹਾਂ ਬਾਈ, ਬਰੀਡਾਂ ਸਾਰੀਆਂ ਡੀਪੀ ਵੀ ਮਿਲ ਜਾਂਦੀਆਂ ਬਾਈ, ਐ ਨਿਕਲ ਜਾਂਦੇ ਆ, ਆ ਜਾਂਦੇ, ਸੇਲ ਹੋ ਜਾਂਦੇ ਆ ਬਾਈ ਐ।
ਅੱਛਾ ਬਾਈ, ਠੀਕ ਹੈ ਵੀਰੇ,
ਹਾਂ ਬਾਈ, ਐ ਸਾਰਾ ਸਰਕਲ ਚੱਲੀ ਜਾਂਦਾ ਹੈਗਾ।
ਠੀਕ ਹੈ, ਠੀਕ ਹੈ,
ਜਾਨਵਰ ਹਰੇਕ ਕੋਈ ਮਰਜ਼ੀ ਜਾਨਵਰ ਹੋਵੇ ਬਾਈ।
ਠੀਕ ਹੈ।
ਹਾਂ।
ਬਾਈ ਨੇ ਜਾਨਵਰ ਦੱਸਿਆ, ਬਾਈ ਨੇ ਜਾਨਵਰ ਉਧਰ ਵੀ ਗਿਣਾਏ ਨਾ ਪਹਿਲਾਂ, ਆਪਾਂ ਅੰਦਰੋਂ ਵੀਡੀਓ ਬਣਾਈ ਸੀ ਤੇ ਹੁਣ ਦੂਜੀ ਵਾਰ ਇਹ ਸ਼ੂਟ ਕਰੀ ਹੈ।
ਹਾਂਜੀ ਹਾਂਜੀ ਬਾਈ।
ਵੀ ਬਾਈ ਕਹਿੰਦਾ ਵੀ ਇੰਨੀ ਕੁ ਰਿਕੁਐਸਟ ਆ ਬਾਹਰਲੇ ਜ਼ਿਲ੍ਹਿਆਂ ਨੂੰ ਜ਼ਰੂਰ ਕਹਾਂਗੇ, ਜੇ ਬਾਈ ਹੋਰੇ ਫਰੀਦਕੋਟ ਤੋਂ ਆਏ ਨੇ ਜਾਂ ਫਰੀਦਕੋਟ ਜ਼ਿਲ੍ਹੇ ਵਿੱਚ ਜੈਤੋ ਤੋਂ, ਵੀ ਜੇ ਕਿਸੇ ਨੂੰ ਜ਼ਿਆਦਾ ਜਾਨਵਰ ਚਾਹੀਦੇ ਨੇ ਹਜ਼ਾਰ ਤੱਕ ਤਾਂ ਉਹ ਫੋਨ ਜ਼ਰੂਰ ਕਰਨ, ਹਨਾ ਬਾਈ, ਕਿਉਂਕਿ ਫਿਰ ਮੌਕੇ ਤੇ ਤਾਂ ਕੋਈ ਵੀ ਕੰਮ ਪ੍ਰਬੰਧ ਕਰਨਾ ਬੜਾ ਔਖਾ ਹੋ ਜਾਂਦਾ, ਤੇ ਪੰਜ ਸੱਤ ਸੌ ਤੁਹਾਡੇ ਕੋਲ ਹਰ ਵੇਲੇ ਅਵੇਲੇਬਲ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ। ਹਾਂ ਹਾਂ ਹਾਂਜੀ ਹਾਂਜੀ ਬਾਈ। ਬਾਕੀ ਬਾਈ ਐਤਕੀ ਥੋੜਾ ਤੇਜ਼ ਆ ਕੰਮ ਐਤਕੀ।
ਠੀਕ ਹੈ ਬਾਈ,
ਹਾਂ ਬਾਈ, ਮੁਰਗੀ ਦਾ ਕੰਮ ਵੀ ਤੇਜ਼ ਆ, ਅੰਡੇ ਦਾ ਵੀ ਤੇਜ਼ ਹੋਊਗਾ ਹਜੇ ਪੂਰਾ।
ਠੀਕ ਹੈ ਬਾਈ, ਕਿਉਂਕਿ ਸਿਆਲ ਸਟਾਰਟ ਹੋਇਆ ਯਾਰ,
ਹਾਂ ਬਾਈ, ਐਤਕੀ ਮਤਲਬ ਉਨੀ ਪੈਦਾਵਾਰ ਨਹੀਂ ਹੈਗੀ ਬਾਈ ਜਿੰਨੀ ਲਾਗਤ ਆ।
ਲਾਗਤ ਹੈ।
ਹਾਂਜੀ।
ਇੱਕ ਨਾ ਬਈ ਆਪਾਂ ਪਹਿਲਾਂ ਵੀ ਦੇਖ ਆਪਣੇ ਚੈਨਲ ਦੇ ਉੱਤੇ ਗੱਲ ਕਰਦੇ ਹੁੰਦੇ ਆ ਵੀ ਜਿਹੜਾ ਸ਼ੌਂਕ ਹੈ ਥੋੜਾ ਲੋਕਾਂ ਨੂੰ ਘਟਦਾ ਜਾਂਦਾ, ਚਾਹੁੰਦਾ ਹਰੇਕ ਬੰਦਾ ਵੀ ਆਹ ਚੀਜ਼ ਆਹ ਚੀਜ਼ ਵੈਰਾਈਟੀ ਮੇਰੇ ਕੋਲ, ਆਹ ਵੈਰਾਈਟੀ ਮੇਰੇ ਕੋਲ ਹੋਵੇ, ਆਹ ਕਿਸਮ ਵੀ ਮੇਰੇ ਕੋਲ ਹੋਵੇ, ਪਰ ਸ਼ੌਂਕ ਆ ਜਿਹੜਾ ਉਹ ਨਵੇਂ ਬੱਚਿਆਂ 'ਚ ਘਟਦਾ ਜਾਂਦਾ, ਕਿਉਂਕਿ ਬਾਹਰ ਜਾਣ ਦਾ ਰੁਝਾਨ ਵਧ ਰਿਹਾ।
ਹਾਂ ਹਾਂ ਬਾਈ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹੁਣੇ ਬਾਈ ਨੇ ਆਪਦਾ ਕਾਰੋਬਾਰ ਤੋਰਿਆ, ਮੰਨ ਲਓ ਬਾਈ ਕਹਿੰਦਾ ਤਿੰਨ ਚਾਰ ਸਾਲ ਹੋ ਗਏ। ਆਪਾਂ ਨਵੇਂ ਬੱਚਿਆਂ ਨੂੰ ਵੀ ਅਪੀਲ ਕਰਾਂਗੇ ਵੀ ਬਾਹਰ ਜਾਣ ਦੀ ਥਾਂ ਤੇ, ਜਿਵੇਂ ਆਪਾਂ ਪਹਿਲਾਂ ਘੋੜੀਆਂ ਬਾਰੇ ਦਿਖਾਉਂਦੇ ਹਾਂ ਨਾ ਆਪਣੇ ਚੈਨਲ ਤੇ, ਤੇ ਪਸ਼ੂਆਂ ਮਤਲਬ ਅਮਰੀਕਨਾਂ ਗਾਈਆਂ ਬਾਰੇ ਵੀ ਚੰਗੀਆਂ ਵੈਰਾਈਟੀਆਂ ਦਿਖਾਉਂਦੇ ਹੋ। ਤੇ ਅੱਜ ਬਾਈ ਨਾਲ ਆਪਾਂ ਮੁਲਾਕਾਤ ਕਰਕੇ ਵਧੀਆ ਲੱਗਿਆ ਵੀ ਬਾਈ ਨੇ ਆਪਦਾ ਕਾਰੋਬਾਰ ਤੋਰਿਆ ਹੋਇਆ, ਆਪਦੇ ਕਾਰੋਬਾਰ ਤੋਂ ਬਾਈ ਸੰਤੁਸ਼ਟ ਹੈ।
ਹਾਂਜੀ।
ਵੀ ਮੰਨ ਲਓ ਇੱਥੇ ਰਹਿ ਕੇ ਵੀ ਆਪਾਂ ਵਧੀਆ ਕਾਰੋਬਾਰ ਕਰ ਸਕਦੇ ਹਾਂ, ਬਾਹਰ ਭੱਜਣ ਦੀ ਬਜਾਏ ਵੀਹ ਤੀਹ ਲੱਖ ਰੁਪਏ ਲਾਉਣਾ ਬਾਹਰ ਜਾ ਕੇ, ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਫਿਰ ਤੁਹਾਨੂੰ ਪਤਾ ਵੀ ਕਾਰੋਬਾਰ ਵੀ ਹੈ ਨਹੀਂ ਬਾਹਰਲੇ ਦੇਸ਼ਾਂ ਦੇ ਵਿੱਚ, ਕਾਰੋਬਾਰ ਵੀ ਠੱਪ ਹੋਣ ਦੇ ਕਿਨਾਰੇ ਹੋ ਰਿਹਾ ਹੈ।
ਹਾਂਜੀ।
ਤੇ ਬਾਈ ਕਹਿੰਦਾ ਮੈਂ ਆਪਦੇ ਕਿੱਤੇ ਤੋਂ ਹੈਗਾ ਸੰਤੁਸ਼ਟ। ਤੇ ਕਿੰਨੇ ਬਾਈ ਦੇ ਲਿੰਕ ਮੈਨੂੰ ਅੱਛਾ ਕਿ ਮਨ ਬੜਾ ਖੁਸ਼ ਹੋਇਆ ਬਾਈ ਕੋਲੇ। ਪਹਿਲਾਂ ਜਦੋਂ ਮੈਂ ਸਟਾਰਟ 'ਚ ਆਇਆ ਉਦੋਂ ਵੀ ਕਿੰਨੇ ਗਾਹਕ ਸੀ ਬਾਈ ਕੋਲੇ, ਇੱਥੇ ਖੜੇ ਸੀ ਨਾ।
ਹਾਂਜੀ।
ਫਿਰ ਵਿਚਾਲ ਦੀ ਅੰਡਿਆਂ ਵਾਲੇ ਕਿੰਨੇ ਗਾਹਕ ਆਏ, ਬਾਈ ਨੂੰ ਤਲਵੰਡੀ ਤੋਂ ਬਾਈ ਦਾ ਮਿੱਤਰ ਮਿਲਣ ਆਇਆ ਹੈਗਾ।
ਹਾਂਜੀ।
ਤੇ ਰੌਣਕ ਮੇਲਾ ਬਾਈ ਕਹਿੰਦਾ ਵੀ ਸਾਰਾ ਦਿਨ ਲੱਗਿਆ ਰਹਿੰਦਾ।
ਲੱਗਿਆ ਰਹਿੰਦਾ ਬਾਈ, ਧੜਕ ਹੀ ਲੱਗ ਜਾਂਦੀ ਹਾਂਜੀ।
ਰੌਣਕ ਮੇਲਾ ਸਾਰਾ ਦਿਨ ਕਹਿੰਦਾ ਵੀ ਐਂ ਲੱਗਦਾ ਜਿਵੇਂ ਕੋਈ ਵਿਸਾਖੀ ਦਾ ਮੇਲਾ ਹੋਵੇ ਹੈ।
ਹਾਂਜੀ ਹਾਂਜੀ ਹਾਂ ਸਹੀ ਹੈ।
ਤੇ ਨਾਲ ਦੀ ਨਾਲ ਕਾਰੋਬਾਰ ਚੱਲੀ ਜਾਂਦਾ ਬਾਈ ਦਾ।
ਹਾਂਜੀ ਹਾਂਜੀ।
ਸਾਰੇ ਮਿੱਤਰਾਂ ਨੂੰ ਆਪਾਂ ਦੋਸਤਾਂ ਨੂੰ ਬੱਚਿਆਂ ਨੂੰ ਅਪੀਲ ਕਰਾਂਗੇ ਵੀ ਬਾਈ ਵਾਂਗੂ ਆਪਦਾ ਤੋਰੋ ਕਾਰੋਬਾਰ ਤੇ ਆਪਦੇ ਕੰਮ ਤੋਂ ਉਹ ਸੰਤੁਸ਼ਟ।
ਹਾਂਜੀ ਹਾਂਜੀ।
ਹੂੰ।
ਤੇ ਭਰਾ ਵੀ ਕਹਿੰਦਾ ਵੀ ਵਧੀਆ ਵੀ ਸਿਸਟਮ ਮੇਰਾ ਪਰਮਾਤਮਾ ਸੁੱਖ ਨਾਲ ਵਧੀਆ ਚੱਲ ਰਿਹਾ। ਤੇ ਥੋੜੇ ਘਣੇ ਲਾਸ ਤੋਂ ਮਤਲਬ ਹਰੇਕ ਕੰਮ ਦੇ ਵਿੱਚ ਬਾਈ ਦਵਿੰਦਰ ਆਉਂਦੇ ਰਹਿੰਦੇ ਹਨਾ।
ਹਾਂਜੀ। ਹਾਂ, ਉਹ ਤਾਂ ਬਾਈ ਆ ਆਪਦੇ ਵੀ ਮਾਲਕ ਬਣਨਾ ਬਾਈ
ਹੁੰਦੇ ਹੀ ਆ, ਹਾਂ।
ਹਾਂ, ਕਿਉਂਕਿ ਬਾਈ ਨੇ ਵੀ ਦੱਸਿਆ ਬਾਈ ਹੈਗਾ ਸ਼ੌਂਕੀ ਘੋੜੀਆਂ ਦਾ।
ਤਾਂ ਉਹਦਾ ਚੱਲਣਾ ਹੀ ਪੈਂਦਾ ਗਾ। ਹਾਂ, ਹਾਂਜੀ ਹਾਂਜੀ।
ਇੰਨਾ ਕੁ ਤਾਂ ਹੁੰਦਾ ਬਈ।
ਤਲਵੰਡੀ ਸਾਬੋ ਤੋਂ ਬਾਈ ਨੂੰ ਮਿਲਣ ਆਇਆ, ਕਹਿੰਦਾ ਵੀ ਜਿਹੜੀ ਚੀਜ਼ ਸਾਹ ਲੈਂਦੀ ਹੈ ਉਹ ਚ ਲਾਸ ਥੋੜਾ ਘਣਾ ਤਾਂ ਆਪਾਂ ਨੂੰ ਪੈਂਦਾ
ਹਾਂਜੀ
ਪੈਂਦੇ ਪੈਂਦੇ,
ਰਹਿੰਦਾ
ਹਾਂਜੀ।
ਹਾਂ।
ਹਨਾ ਬਾਈ।
ਹਾਂਜੀ ਹਾਂਜੀ ਬਾਈ।
ਤੇ ਤੁਹਾਡੇ ਨਾਲ ਗੱਲਬਾਤ ਕੀਤੀ ਬਾਈ ਦਵਿੰਦਰ, ਵਧੀਆ ਲੱਗਿਆ।
ਹਾਂਜੀ ਹਾਂਜੀ।
ਤੇ ਵਾਰੀ ਵਾਰੀ ਤੁਹਾਨੂੰ ਬਾਈ ਮਿਲਦੇ ਰਹਾਂਗੇ ਆਪਾਂ ਜਦੋਂ ਤੁਹਾਡੇ ਕੋਲ ਸਮਾਂ ਹੋਇਆ ਕਰੂ, ਤਾਂ ਜਦੋਂ ਆਪਾਂ ਇੱਧਰ ਮਾਹੀ ਨਗਰ ਕਿੰਨੀ ਗੇੜਾ ਵੱਜਿਆ ਕਰੂ ਸਾਡਾ ਜ਼ਰੂਰ ਮਿਲਿਆ ਕਰਾਂਗੇ।
ਨਾ ਨਾ, ਜ਼ਰੂਰ ਜੀ ਜ਼ਰੂਰ। ਹਾਂ, ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਤੇ ਸਾਡਾ ਭਰਾ ਦਾ ਵੀ ਅਸੀਂ ਨੰਬਰ ਲਿਆ, ਉਹਨਾਂ ਦਾ ਵੀ ਆਪਾਂ
ਹਾਂਜੀ।
ਹਾਂ।
ਘੋੜੀਆਂ ਬਾਰੇ ਕੋਈ ਗੱਲਬਾਤ ਅੱਗੇ ਕਰਦੇ ਰਹਾਂਗੇ।
ਹਾਂਜੀ।
ਠੀਕ ਹੈ ਜੀ, ਚੈਨਲ ਤੇ ਹੈ ਸਾਰਿਆਂ ਦਾ ਸਵਾਗਤ। ਬਾਈ ਦਵਿੰਦਰ, ਥੋੜੀ ਜਾਣਕਾਰੀ ਆਪਾਂ ਉੱਥੋਂ ਦੋ ਮਿੰਟ ਇੱਕ ਮਿੰਟ ਲਈ, ਦੋ ਵੀ ਨਹੀਂ ਇੱਕ ਮਿੰਟ ਤੁਹਾਡਾ ਹੋਰ ਲਵਾਂਗੇ, ਕੀਮਤੀ ਸਮਾਂ ਤੁਹਾਡੇ ਕੋਲ ਹੈ ਨਾ, ਕਿਉਂਕਿ ਗਾਹਕ ਬਾਹਰ ਬਹੁਤ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹੂੰ।
ਹਾਂਜੀ।
ਵੀ ਬਾਈ ਤੁਸੀਂ ਬੱਚਿਆਂ ਨੂੰ, ਜਿਹੜੇ ਬੱਚੇ ਮੰਨ ਲਓ ਆਪਦਾ ਦੇਸ਼ ਛੱਡ ਕੇ ਬਾਹਰ ਨੂੰ ਉੱਡ ਰਹੇ ਨੇ ਹਨਾ, ਮੰਨ ਲਓ ਇੰਡੀਆ ਛੱਡ ਕੇ ਬਾਹਰ ਨੂੰ ਭੱਜ ਰਹੇ ਨੇ, ਉਹਨਾਂ ਨੂੰ ਥੋੜੀ ਸਿੱਖਿਆ ਵੀ ਆਪਦੇ ਕਾਰੋਬਾਰ ਤੋਰਨ ਉਹ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ। ਉਹ 'ਚ ਜੀ ਐਂ ਆ ਵੀ ਜਿਹਨੇ ਤਾਂ ਹੁਣ ਬਾਹਰ ਦੀ ਕਰ ਹੀ ਲਿਆ ਤਾਂ ਬਾਹਰ ਜਾਣਾ ਹੀ ਜਾਣਾ ਹਨਾ, ਮਿਹਨਤ ਤਾਂ ਉੱਥੇ ਵੀ ਹੈ, ਉੱਥੇ ਬਸ ਐਂ ਥੋੜਾ ਜ਼ਿਆਦਾ ਸਟਰਗਲ ਕਰਨਾ ਪੈਂਦਾ, ਇੱਥੇ ਆਪਦਾ ਥੋੜਾ ਸੌਖਾ ਗਾ।
ਠੀਕ ਹੈ ਬਾਈ, ਮਿਹਨਤ ਉੱਥੇ ਵੀ ਹੈ,
ਹੁਣ ਇਹਦਾ ਹਾਂਜੀ ਹਾਂਜੀ, ਉਹ ਇੱਥੇ ਐਂ ਤਾਂ ਮੇਰੇ ਵੀ ਘਰ ਦੇ ਸਾਰੇ ਹੀ ਬਾਹਰ ਗਏ ਹੋਏ ਜੀ, ਮੰਮੀ ਡੈਡੀ ਵਰਗੇ ਵੀ ਜਾ ਕੇ ਆਏ, ਮੇਰੀ ਭੈਣ ਵੀ ਬਾਹਰ ਆਈ, ਹਾਂ, ਮੇਰੀ ਵਾਈਫ ਨੇ ਵੀ ਪੀਟੀ ਕੀਤੀ ਸੀਗੀ ਤੇ ਹਾਂ, ਪਰ ਅਸੀਂ ਲਵਾਇਆ ਨਹੀਂਗਾ ਬਾਹਰ ਦਾ, ਤੇ ਇੱਥੇ ਹੀ ਕਰਕੇ ਦੇਖਦੇ ਹਾਂ, ਸਾਡਾ ਵਧੀਆ ਜੀ।
ਸੌਖਾ ਹੈਗਾ, ਪਰਿਵਾਰ 'ਚ ਹੈ ਬੰਦਾ ਨਾਲੇ ਆਪਦੇ 'ਚ। ਠੀਕ ਹੈ ਬਾਈ, ਠੀਕ ਹੈ, ਤੁਹਾਡੇ ਸਿਸਟਰ ਬਾਹਰ ਨੇ। ਠੀਕ ਹੈ, ਠੀਕ ਹੈ ਬਾਈ, ਓਕੇ ਬਾਈ, ਠੀਕ ਹੈ ਬਾਈ,
ਆ ਦਿਮਾਗ ਹੋਣਾ ਚਾਹੀਦਾ ਬਾਈ, ਬਾ ਤੁਹਾਡੇ ਕੋਲੇ ਜਗ੍ਹਾ ਬਾਹਲੀ ਵੀ ਨਹੀਂ ਹੈਗੀ ਗੀ, ਕਈ ਵਾਰ ਬੰਦੇ ਕੋਲੇ ਜਗ੍ਹਾ ਘੱਟ ਹੁੰਦੀ ਆ ਨਾ, ਤੇ ਲੋਕ ਸ਼ਹਿਰਾਂ 'ਚ ਬਹੁਤ ਹੁੰਦੇ ਮੇਰੇ ਕੋਲ ਜਾਨਵਰ ਲੈਣਾ, ਤੇ ਉਹ ਕੋਠਿਆਂ ਤੇ ਰੱਖੀ ਬੈਠੇ ਆ ਬਾਈ, ਵਧੀਆ ਬਿਜ਼ਨਸ ਚੱਲੀ ਜਾਂਦਾ ਬਾਈ।
ਹਾਂ ਸਮਝ ਗਏ ਬਾਈ। ਠੀਕ ਹੈ ਬਾਈ, ਫੇਰ ਬਾਈ ਮੰਨ ਲਾ ਕਹਿੰਦਾ ਵੀ ਕਿੱਤਾ ਕਰਨ ਦਾ ਅੰਦਰੋਂ ਬੰਦੇ ਤੇ ਇਰਾਦਾ ਹੋਣਾ ਚਾਹੀਦਾ,
ਜਿਹਨੇ ਵੀ ਹਾਂ ਮਿਹਨਤ ਕਰਨੀ ਉਹ ਤਾਂ
ਦਿਮਾਗ ਹੋਣਾ ਚਾਹੀਦਾ ਬਾਈ।
ਦਿਮਾਗ ਹੋਣਾ ਚਾਹੀਦਾ ਨਾ ਬਾਈ।
ਇੱਥੇ ਵੀ, ਹਾਂ ਬਈ।
ਹਾਂਜੀ ਹਾਂਜੀ।
ਦਿਮਾਗ ਨਾਲ ਪੈਸਾ ਕਿਤੋਂ ਵੀ ਕਮਾ ਸਕਦੇ ਆ।
ਹਾਂਜੀ ਹਾਂਜੀ।
ਕਿਤੋਂ ਵੀ, ਹਾਂ।
ਬਾਈ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਲੱਗਿਆ, ਬਾਈ ਨੇ ਕੀਮਤੀ ਸਮਾਂ ਦਿੱਤਾ, ਬਾਈ ਦਾ ਕਰਾਂਗੇ ਦਿਲੋਂ ਧੰਨਵਾਦ।
ਹਾਂਜੀ।
ਠੀਕ ਹੈ ਜੀ, ਸਾਰੇ ਸਲਾਮਤ ਰਹੋ, ਜਿਉਂਦੇ ਵਸਦੇ ਰਹੋ, ਧੰਨਵਾਦ, ਸ਼ੁਕਰੀਆ।
ਠੀਕ ਹੈ।